6 ਲੱਖ ਰੁਪਈਆ, ਸੋਰੀ, 6 ਲੱਖ ਰੁਪਈਆ ਤੁਹਾਡਾ ਹੋ ਗਿਆ ਮਹੀਨੇ ਦਾ। 6 ਲੱਖ ਰੁਪਈਆ ਬਹੁਤ ਜ਼ਿਆਦਾ ਹੁੰਦਾ। ਚਾਰਾਂ ਤੇ ਲਗਾਤਾਰ ਤੁਸੀਂ ਕੰਮ ਕਰਦੇ ਪਏ ਹੋ ਨਾ, ਤੁਸੀਂ ਚਾਰਾਂ ਤੇ ਲਗਾਤਾਰ ਕੰਮ ਕਰੋਗੇ ਤਾਂ ਤੁਸੀਂ ਇਹ ਚਾਰਾਂ ਦੀ ਜੇ ਇਨਕਮ ਆਪਾਂ ਮੰਨ ਕੇ ਚੱਲੀਏ, ਆਪਾਂ ਲੱਖ ਲੱਖ ਵੀ ਲਾਈਏ ਨਾ, ਤਾਂ ਮਹੀਨੇ ਦਾ 4 ਲੱਖ ਰੁਪਈਆ। ਤਾਂ ਮੰਨ ਕੇ ਚੱਲੋ ਤੁਸੀਂ 2 ਤੋਂ 2.5 ਲੱਖ ਰੁਪਈਆ ਮੇਰੇ ਖਿਆਲ 'ਚ ਆਰਾਮ ਨਾਲ ਤੁਹਾਡਾ ਹੋ ਜਾਏਗਾ, ਆਰਾਮ ਨਾਲ ਮਿਲ ਜਾਏਗਾ ਤੇ ਤੁਹਾਡੇ ਖਾਤੇ ਦੇ ਵਿੱਚ ਉਹ ਸਾਰੇ ਪੈਸੇ ਆ ਜਾਣਗੇ। ਤਾਂ ਮੰਨ ਕੇ ਚੱਲੋ 15,000 ਤੋਂ ਲੈ ਕੇ 20,000 ਰੁਪਈਆ ਤੁਹਾਡਾ ਆਰਾਮ ਨਾਲ ਬਣ ਗਿਆ ਇੱਕ ਦਿਨ ਦਾ। ਉਹ ਵੀ ਇੱਕ ਦਿਨ ਦਾ ਕਿਹਾ ਮੈਂ, ਇੱਕ ਦਿਨ ਦਾ 15 ਤੋਂ 20,000 ਰੁਪਈਆ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਜੀ। ਸੋ ਦੋਸਤੋ, ਜਿਹੜਾ ਸਾਡਾ ਅੱਜ ਦਾ ਵੀਡੀਓ ਦਾ ਟੌਪਿਕ ਹੈ ਜੀ, ਉਹ ਹੈਗਾ ਜੀ ਕੈਨੇਡਾ ਅਮਰੀਕਾ ਨਾਲੋਂ ਚੰਗਾ ਘਰ ਬੈਠ ਕੇ 3 ਤੋਂ 5 ਲੱਖ ਰੁਪਏ ਕਮਾਓ, ਉਹ ਵੀ ਬੜੇ ਆਰਾਮ ਨਾਲ। ਇਹ ਹਾਂਜੀ, ਇਹ ਬਿਲਕੁਲ ਸੱਚ ਗੱਲ ਹੈ ਜੀ। ਅਗਰ ਤੁਸੀਂ ਮੇਰੀ ਇਸ ਵੀਡੀਓ ਦੇ ਮੁਤਾਬਿਕ ਤੁਸੀਂ ਕੰਮ ਕਰਦੇ ਹੋ ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਕਿ ਤੁਸੀਂ ਘਰੇ ਬੈਠ ਕੇ 3 ਤੋਂ ਲੈ ਕੇ 5 ਲੱਖ ਰੁਪਈਆ ਤੁਸੀਂ ਬੜੇ ਆਰਾਮ ਨਾਲ ਤੁਸੀਂ ਇੱਕ ਮਹੀਨੇ ਦਾ ਤੁਸੀਂ ਕਮਾ ਸਕਦੇ ਹੋ ਜੀ। ਇਹ ਪਹਿਲਾਂ ਆਪਾਂ ਗੱਲ ਕਰਦੇ ਵੀ ਇਹ ਕੰਮ ਕੌਣ ਕਰ ਸਕਦਾ ਵਾ। ਇਹ ਕੰਮ ਹਰੇਕ ਬੰਦਾ ਕਰ ਸਕਦਾ ਵਾ, ਹਰੇਕ ਜਨਾਨੀ ਕਰ ਸਕਦੀ ਹੈ, ਹਰੇਕ ਬੱਚਾ ਕਰ ਸਕਦਾ ਵਾ, ਹਰੇਕ ਬੁੜਾ ਵੀ ਕਰ ਸਕਦਾ ਵਾ। ਇਹਦੇ ਵਿੱਚ ਦੇਖੋ, ਇਹਦੇ ਵਿੱਚ ਕਿਸੇ ਵੀ ਕੁਆਲੀਫਿਕੇਸ਼ਨ ਦੀ ਲੋੜ ਨਹੀਂ ਹੈਗੀ ਵੀ ਤੁਸੀਂ ਇੰਨੇ ਪੜ੍ਹੇ ਲਿਖੇ ਹੋਣੇ ਚਾਹੀਦੇ ਆ ਜਾਂ ਇੰਨੇ ਪੜ੍ਹੇ ਲਿਖੇ, ਇਹਦੇ 'ਚ ਕੋਈ ਕੁਆਲੀਫਿਕੇਸ਼ਨ ਦੀ ਲੋੜ ਨਹੀਂ ਹੈਗੀ। ਇਹਦੇ ਵਿੱਚ ਦੇਖੋ, ਚਾਹੇ ਤੁਸੀਂ ਹਾਊਸ ਵਾਈਫ ਹੋ ਜਾਂ ਫਿਰ ਤੁਸੀਂ ਗੌਰਮੈਂਟ ਜੋਬ ਕਰਦੇ ਹੋ, ਪ੍ਰਾਈਵੇਟ ਜੋਬ ਕਰਦੇ ਹੋ, ਪਾਰਟ ਟਾਈਮ ਵੀ ਇਹਨੂੰ ਤੁਸੀਂ ਕਰ ਸਕਦੇ ਹੋ। ਅਗਰ ਤੁਸੀਂ ਹੋਰ ਕੋਈ ਵੀ ਕੰਮ ਕਰਦੇ ਹੋ ਜਾਂ ਤੁਸੀਂ ਬਿਲਕੁਲ ਹੀ ਵਿਹਲੇ ਹੋ ਤਾਂ ਵੀ ਤੁਸੀਂ ਇਹ ਕੰਮ ਬੜੇ ਆਰਾਮ ਨਾਲ ਤੁਸੀਂ ਕਰ ਸਕਦੇ ਹੋ ਜੀ। ਅੱਜ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਚਾਰ ਇਹੋ ਜਿਹੇ ਸੋਸ਼ਲ ਮੀਡੀਆ ਪਲੇਟਫਾਰਮ ਦੇ ਬਾਰੇ ਦੱਸਾਂਗਾ ਜਿਨ੍ਹਾਂ ਨੂੰ ਤੁਸੀਂ ਵਰਤ ਕੇ ਤੁਸੀਂ ਮਹੀਨੇ ਦਾ 3 ਤੋਂ ਲੈ ਕੇ 5 ਲੱਖ ਰੁਪਈਆ ਮਿਨੀਮਮ ਤੁਸੀਂ ਕਮਾ ਸਕਦੇ ਹੋ। ਤੁਸੀਂ ਇਸ ਤੋਂ ਵੱਧ ਵੀ ਕਮਾ ਸਕਦੇ ਹੋ, ਇਹ ਤੁਹਾਡੇ ਤੇ ਡਿਪੈਂਡ ਕਰਦਾ ਕਿ ਤੁਸੀਂ ਕਿੰਨੀ ਮਿਹਨਤ ਕਰਦੇ ਹੋ ਉਹ ਚਾਰ ਪਲੇਟਫਾਰਮਾਂ ਦੇ ਉੱਤੇ। ਜਿਹੜੇ ਮੈਂ ਇਸ ਵੀਡੀਓ ਦੇ ਵਿੱਚ ਚਾਰ ਪਲੇਟਫਾਰਮਾਂ ਦੇ ਬਾਰੇ ਗੱਲ ਕਰਾਂਗਾ, ਉਹਨਾਂ ਨੂੰ ਤੁਸੀਂ ਪਹਿਲਾਂ ਹੀ ਤੁਸੀਂ ਆਲਰੇਡੀ ਚਲਾਉਂਦੇ ਹੋ, ਯੂਜ਼ ਕਰਦੇ ਹੋ, ਬਸ ਉਹਨਾਂ ਨੂੰ ਹੁਣ ਚਲਾਉਣਾ ਕਿੱਦਾਂ ਵਾ, ਯੂਜ਼ ਕਿੱਦਾਂ ਕਰਨਾ ਵਾ, ਉਹ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ, ਜਿਹਦੇ ਨਾਲ ਤੁਹਾਨੂੰ ਕੀ ਹੈ ਵੀ ਤੁਹਾਨੂੰ ਇਨਕਮ ਵੀ ਹੋਵੇ। ਪਹਿਲਾਂ ਦੇਖੋ, ਤੁਸੀਂ ਯੂਜ਼ ਕਰਦੇ ਪਏ ਹੋ ਤੁਸੀਂ ਉਹ ਚਾਰੇ ਪਲੇਟਫਾਰਮ, ਬਟ ਦਿੱਕਤ ਕੀ ਆ, ਤੁਹਾਨੂੰ ਪੈਸੇ ਨਹੀਂ ਆ ਰਹੇ ਉਹਦੇ ਤੋਂ। ਹੁਣ ਜਿਹੜਾ ਮੈਂ ਤਰੀਕਾ ਤੁਹਾਨੂੰ ਦੱਸਾਂਗਾ ਤੁਸੀਂ ਉਹਨੂੰ ਕਿਵੇਂ ਯੂਜ਼ ਕਰਨਾ ਵਾ, ਅਗਰ ਤੁਸੀਂ ਉਸ ਤਰੀਕੇ ਨਾਲ ਤੁਸੀਂ ਚਲਾਉਂਦੇ ਹੋ ਤਾਂ ਤੁਹਾਨੂੰ ਮਹੀਨੇ ਦਾ 3 ਤੋਂ 5 ਲੱਖ ਰੁਪਏ ਬੜੇ ਆਰਾਮ ਦੇ ਨਾਲ ਆਏਗਾ ਜੀ। ਪਹਿਲਾਂ ਆਪਾਂ ਗੱਲ ਕਰਦੇ ਹਾਂ ਜੀ, ਦੇਖੋ WhatsApp। WhatsApp ਦੇਖੋ ਹਰ ਇੱਕ ਕੋਈ ਚਲਾਉਂਦਾ ਹੀ ਚਲਾਉਂਦਾ ਵਾ। ਹੁਣ ਤੁਸੀਂ ਦੇਖਿਆ ਹੋਣਾ WhatsApp ਦੇ ਵਿੱਚ ਨਵਾਂ ਇੱਕ ਫੀਚਰ ਅਪਡੇਟ ਹੋਇਆ ਵਾ, WhatsApp channel. ਜਿਵੇਂ YouTube ਹੋ ਗਿਆ, Facebook ਹੋ ਗਿਆ, ਉਹਦੇ ਤੇ ਤੁਹਾਡਾ ਚੈਨਲ ਬਣਦਾ ਵਾ ਤਾਂ ਤੁਸੀਂ ਉਹ ਤੋਂ ਕਮਾਈ ਕਰ ਸਕਦੇ ਹੋ ਬਹੁਤ ਵਧੀਆ। ਇਸੇ ਤਰ੍ਹਾਂ WhatsApp ਨੇ ਵੀ ਇੱਕ ਨਵਾਂ ਫੀਚਰ ਅਪਡੇਟ ਕੀਤਾ ਵਾ, ਉਹਦੇ ਵਿੱਚ ਲਿਖਤਾ ਵਾ WhatsApp channel. ਤੁਸੀਂ ਉਹਦੇ ਉੱਤੇ ਆਪਣਾ ਇੱਕ ਚੈਨਲ ਬਣਾ ਲੈਣਾ, WhatsApp ਇੱਕ ਚੈਨਲ ਬਣਾ ਲੈਣਾ। ਉਹ ਜਿਹੜਾ ਚੈਨਲ ਤੁਸੀਂ ਬਣਾਉਂਗੇ, ਉਹ ਚੈਨਲ ਤੁਸੀਂ ਹੁਣੇ ਜਾ ਕੇ ਬਣਾ ਲਓ। ਤੁਸੀਂ ਅਗਰ ਤੁਹਾਨੂੰ ਉਹ ਚੈਨਲ ਬਣਾਉਣਾ ਆਉਂਦਾ ਤਾਂ ਵੈਲ ਐਂਡ ਗੁੱਡ ਆ, ਬਹੁਤ ਵਧੀਆ। ਅਗਰ ਤੁਹਾਨੂੰ ਨਹੀਂ ਆਉਂਦਾ ਤਾਂ ਇਸ ਵੀਡੀਓ ਦੇ ਕਮੈਂਟ ਵਿੱਚ ਲਿਖ ਦਿਓ ਵੀ WhatsApp channel ਕਿਵੇਂ ਬਣਾਈਦਾ ਵਾ। ਅਗਲੀ ਵੀਡੀਓ ਮੈਂ ਉਹਦੇ ਤੇ ਲੈ ਕੇ ਆਵਾਂਗਾ ਕਿ WhatsApp channel ਨੂੰ ਤੁਸੀਂ ਬਣਾ ਕੇ ਕਿਵੇਂ ਪੈਸੇ ਕਮਾ ਸਕਦੇ ਹੋ। ਦੇਖੋ, ਅਗਰ ਤੁਸੀਂ WhatsApp channel ਹੁਣ ਬਣਾ ਲਓਗੇ ਤਾਂ WhatsApp channel ਤੁਹਾਡਾ ਆਟੋਮੈਟਿਕ ਹੀ ਗਰੋ ਹੋ ਜਾਏਗਾ, ਕਿਉਂਕਿ ਹੁਣ ਇਸ ਟਾਈਮ ਦੇ ਵਿੱਚ ਇਹ ਤਾਂ ਤੁਸੀਂ ਦੇਖ ਲਓ, ਪੂਰੇ YouTube 'ਤੇ ਜਾ ਕੇ ਦੇਖ ਲਓ ਜਾਂ ਕਿਸੇ ਵੀ ਸੋਸ਼ਲ ਮੀਡੀਆ ਪਲੇਟਫਾਰਮ 'ਤੇ ਚੱਲ ਜਾਓ, ਤੁਹਾਨੂੰ WhatsApp channel ਕਿਵੇਂ ਬਣਾਈਏ ਤੇ ਉਸ ਤੋਂ ਪੈਸੇ ਕਿਵੇਂ ਕਮਾਈਏ, ਤੁਹਾਨੂੰ ਵੀਡੀਓ ਮਿਲਣੀ ਨਹੀਂ ਹੈਗੀ। ਕਿਉਂ ਨਹੀਂ ਮਿਲਣੀ? ਕਿਉਂਕਿ ਕਿਸੇ ਨੂੰ ਪਤਾ ਹੀ ਨਹੀਂ ਹੈਗਾ ਵੀ WhatsApp channel ਕਿਵੇਂ ਬਣਾਈਦਾ ਵਾ ਤੇ ਉਸ ਤੋਂ ਅਸੀਂ ਪੈਸੇ ਵੀ ਕਮਾ ਸਕਦੇ ਹਾਂ ਤੇ ਕਿਵੇਂ ਕਮਾ ਸਕਦੇ, ਕਿਸੇ ਨੂੰ ਪਤਾ ਹੀ ਨਹੀਂ ਤਾਂ ਦੱਸੂਗਾ ਕਿਵੇਂ। ਸੋ ਇਸ ਕਰਕੇ ਅਗਰ ਤੁਹਾਨੂੰ ਆਉਂਦਾ ਚੈਨਲ ਬਣਾਉਣਾ ਠੀਕ ਆ, ਅਗਰ ਨਹੀਂ ਆਉਂਦਾ ਤਾਂ ਵੀਡੀਓ ਦੇ ਕਮੈਂਟ ਦੇ ਵਿੱਚ ਲਿਖ ਦਿਓ ਜਾਂ ਮੈਨੂੰ Instagram 'ਤੇ ਤੁਸੀਂ ਮੈਸੇਜ ਕਰ ਦਿਓ ਜਾਂ ਮੇਰਾ ਸਕਰੀਨ 'ਤੇ ਨੰਬਰ ਸ਼ੋਅ ਹੋ ਰਿਹਾ ਵਾ, ਤੁਸੀਂ ਮੈਨੂੰ ਉੱਥੇ WhatsApp 'ਤੇ ਮੈਸੇਜ ਕਰ ਦਿਓ, ਮੈਂ ਤੁਹਾਨੂੰ ਦੱਸਾਂਗਾ ਕਿ WhatsApp channel ਕਿਵੇਂ ਬਣਾਈਦਾ ਵਾ। ਪੂਰੀ ਡਿਟੇਲ ਦੇ ਵਿੱਚ ਮੈਂ ਅਗਲੀ ਵੀਡੀਓ ਲੈ ਕੇ ਆ ਜਾਵਾਂਗਾ। ਜਿੰਨੇ ਵੱਧ ਤੋਂ ਵੱਧ ਕਮੈਂਟ ਹੋਣਗੇ ਵੀ WhatsApp channel ਬਣਾਇਆ ਜਾਵੇ ਤੇ ਸਾਨੂੰ ਦੱਸੋ ਉਹਦੇ ਬਾਰੇ, ਤਾਂ ਮੈਂ ਫਿਰ ਅਗਲੀ ਵੀਡੀਓ ਦੇ ਵਿੱਚ ਪੂਰੀ ਲੈ ਕੇ ਆਵਾਂਗਾ ਡਿਟੇਲ ਦੇ ਵਿੱਚ ਵੀ WhatsApp channel ਕਿਵੇਂ ਬਣਾਉਣਾ ਵਾ, ਤੁਸੀਂ ਉਹ ਤੋਂ ਪੈਸਾ ਕਿਵੇਂ ਕਮਾ ਸਕਦੇ ਹੋ। ਕਿਉਂਕਿ ਹੁਣ ਜੇ ਤੁਸੀਂ WhatsApp channel ਬਣਾ ਲਓਗੇ ਨਾ, ਤਾਂ WhatsApp ਦਾ ਜਿਹੜਾ ਐਲਗੋਰਿਦਮ ਆ ਉਹ ਆਟੋਮੈਟਿਕ ਬੂਸਟ ਕਰਦਾ ਪਿਆ ਵਾ ਤੁਹਾਡੇ ਚੈਨਲ ਨੂੰ, ਉਹ ਆਟੋਮੈਟਿਕ ਬੂਸਟ ਹੋ ਗਿਆ, ਉਹਦੇ ਤੁਹਾਡੇ ਫੋਲੋਅਰਸ ਬਹੁਤ ਤੇਜ਼ੀ ਨਾਲ ਵਧਣਗੇ। ਸੋ ਇਸ ਕਰਕੇ ਤੁਸੀਂ ਆਪਣਾ ਇੱਕ WhatsApp channel ਜ਼ਰੂਰ ਬਣਾਓ ਤੇ WhatsApp channel ਬਣਾ ਕੇ ਤੁਸੀਂ ਉਹ ਤੋਂ ਕਿਵੇਂ ਪੈਸੇ ਕਮਾਉਣੇ ਆ ਉਹ ਵੀ ਮੈਂ ਤੁਹਾਨੂੰ ਪੂਰੀ ਡਿਟੇਲ ਦੇ ਵਿੱਚ ਦੱਸਾਂਗਾ ਜੀ। ਤੇ ਉਸ ਤੋਂ ਬਾਅਦ ਹੈਗਾ ਵਾ Instagram। Instagram ਵੀ ਤੁਸੀਂ ਚਲਾਉਂਦੇ ਹੀ ਹੋ, ਰੀਲਾਂ ਬਣਾਉਂਦੇ ਵੀ ਹੋ, ਰੀਲਾਂ ਦੇਖਦੇ ਵੀ ਹੋ, ਰੀਲਾਂ ਸ਼ੇਅਰ ਵੀ ਕਰਦੇ ਹੋ, ਲਾਈਕ ਵੀ ਕਰਦੇ ਹੋ, ਰੀਲਾਂ ਦੇ ਵਿੱਚ ਤੁਸੀਂ ਕਮੈਂਟ ਵੀ ਕਰਦੇ ਹੋ, ਇਸ ਤੋਂ ਵੀ ਤੁਸੀਂ ਪੈਸਾ ਕਿਵੇਂ ਕਮਾ ਸਕਦੇ ਹੋ। ਹੁਣ ਗੱਲ ਕਰਦੇ ਆਪਾਂ ਟੈਲੀਗ੍ਰਾਮ। ਟੈਲੀਗ੍ਰਾਮ ਵੀ ਤੁਸੀਂ ਚਲਾਉਂਦੇ ਹੋ, ਠੀਕ ਹੈ ਜੀ, ਉੱਥੇ ਬਹੁਤ ਸਾਰੀ ਤੁਸੀਂ ਫਿਲਮਾਂ ਦੇਖਦੇ ਹੋ, ਗੰਦ ਮੰਦ ਵੀ ਵੈਸੇ ਵੀ ਤੁਸੀਂ ਬਥੇਰਾ ਦੇਖਦੇ ਹੀ ਹੋ, ਤੁਸੀਂ ਟੈਲੀਗ੍ਰਾਮ ਯੂਜ਼ ਕਰਦੇ ਹੀ ਹੋ, ਉਹਦੀ ਮਦਦ ਨਾਲ ਤੁਸੀਂ ਕਿਉਂ ਨਹੀਂ ਪੈਸਾ ਕਮਾ ਸਕਦੇ। ਉਸ ਤੋਂ ਬਾਅਦ ਆ ਗਿਆ ਫੇਸਬੁੱਕ। ਫੇਸਬੁੱਕ ਤਾਂ ਤੁਸੀਂ ਦੇਖੋ ਚਲਾਉਂਦੇ ਹੀ ਚਲਾਉਂਦੇ ਹੋ ਤੁਸੀਂ, 101% ਤੁਸੀਂ ਸਾਰੇ ਫੇਸਬੁੱਕ ਚਲਾਉਂਦੇ ਹੋ, ਬਟ ਫੇਸਬੁੱਕ ਦੇ ਵਿੱਚ ਇੱਕ ਆਪਸ਼ਨ ਹੁੰਦੀ ਹੈ ਫੇਸਬੁੱਕ ਗਰੁੱਪ। ਬਹੁਤ ਸਾਰੇ ਕਈਆਂ ਦੇ ਫੇਸਬੁੱਕ ਗਰੁੱਪ ਵੀ ਬਣੇ ਹੋਏ ਨੇ। ਤੁਸੀਂ ਵੀ ਆਪਣਾ ਇੱਕ ਫੇਸਬੁੱਕ ਗਰੁੱਪ ਬਣਾ ਲੈਣਾ ਜਾਂ ਫੇਸਬੁੱਕ ਗਰੁੱਪ ਜੁਆਇਨ ਕਰ ਲੈਣਾ। ਜਦੋਂ ਤੁਸੀਂ ਫੇਸਬੁੱਕ ਗਰੁੱਪ ਬਣਾ ਲਿਆ ਤੇ ਉਹਨੂੰ ਜੁਆਇਨ ਕਰ ਲਿਆ ਤੁਸੀਂ, ਤਾਂ ਤੁਸੀਂ ਇਸ ਤੋਂ ਵੀ ਤੁਸੀਂ ਮੰਨ ਕੇ ਚੱਲੋ ਤੁਸੀਂ ਲੱਖ ਰੁਪਇਆ ਕਮਾ ਸਕਦੇ ਹੋ। ਮੰਨ ਕੇ ਚੱਲੋ ਤੁਸੀਂ ਆਹ ਚਾਰ ਨੇ ਜਿਹੜੇ, ਇਹ ਚਾਰ ਜਿਹੜੇ ਤੁਸੀਂ ਇਹ ਸੋਸ਼ਲ ਮੀਡੀਆ ਪਲੇਟਫਾਰਮ ਤੁਸੀਂ ਦੇਖੋ ਡੇਲੀ ਯੂਜ਼ ਕਰਦੇ ਪਏ ਹੋ, ਤੁਸੀਂ ਇਹ ਚਾਰ ਪਲੇਟਫਾਰਮ ਤੁਸੀਂ ਚਾਰਾਂ 'ਤੇ ਲਗਾਤਾਰ ਤੁਸੀਂ ਕੰਮ ਕਰਦੇ ਪਏ ਹੋ ਨਾ, ਤੁਸੀਂ ਚਾਰਾਂ 'ਤੇ ਲਗਾਤਾਰ ਕੰਮ ਕਰੋਗੇ ਤਾਂ ਤੁਸੀਂ ਇਹ ਚਾਰਾਂ ਦੀ ਜੇ ਇਨਕਮ ਆਪਾਂ ਮੰਨ ਕੇ ਚੱਲੀਏ, ਆਪਾਂ ਲੱਖ ਲੱਖ ਵੀ ਲਾਈਏ ਨਾ, ਤਾਂ ਮਹੀਨੇ ਦਾ 4 ਲੱਖ ਰੁਪਈਆ, ਮਹੀਨੇ ਦਾ 4 ਲੱਖ ਰੁਪਈਆ ਤੁਸੀਂ ਆਹ ਚਾਰਾਂ ਤੋਂ ਬੜੇ ਆਰਾਮ ਨਾਲ ਤੁਸੀਂ ਕਮਾ ਸਕਦੇ ਹੋ। ਤੁਸੀਂ ਵੈਸੇ ਵੀ ਤੁਸੀਂ ਯੂਜ਼ ਕਰ ਹੀ ਰਹੇ ਹੋ ਇਹਨਾਂ ਨੂੰ, ਕਿਉਂ ਨਾ ਆਪਾਂ ਇਸ ਤਰੀਕੇ ਨਾਲ ਯੂਜ਼ ਕਰੀਏ ਵੀ ਤੁਹਾਨੂੰ ਪੈਸੇ ਵੀ ਆਉਣ। ਤੁਸੀਂ ਇਹ ਚਾਰਾਂ ਨੂੰ ਯੂਜ਼ ਕਰਨਾ ਤੇ 4 ਲੱਖ ਰੁਪਈਆ ਤੁਹਾਡਾ ਆਰਾਮ ਨਾਲ ਤੁਸੀਂ ਮਹੀਨੇ ਦਾ ਤੁਸੀਂ ਕਮਾਉਂਗੇ ਹੀ ਕਮਾਉਂਗੇ। ਤੁਸੀਂ ਘਰੇ ਬੈਠੇ ਵੀ ਕਰ ਸਕਦੇ। ਕੰਮ ਪਤਾ ਕਿੰਨੀ ਦੇਰ ਕਰਨਾ ਵਾ? 3 ਤੋਂ ਲੈ ਕੇ ਸਿਰਫ 4 ਘੰਟੇ, 3 ਤੋਂ 4 ਘੰਟੇ ਤੁਸੀਂ ਕੰਮ ਕਰਨਾ ਵਾ। ਜੇ ਤੁਸੀਂ ਵੱਧ ਕਰੋਗੇ ਉਹ ਤੁਹਾਡੇ 'ਤੇ ਡਿਪੈਂਡ ਕਰਦਾ ਵਾ। ਕਹਿੰਦੇ ਆ ਨਾ ਪੰਜਾਬੀ 'ਚ ਕਹਾਵਤ ਆ, ਕਹਿੰਦੇ ਜਿੰਨਾ ਗੁੜ ਪਾਉਂਗੇ ਉਨਾ ਮਿੱਠਾ ਹੋਏਗਾ। ਅਗਰ ਤੁਸੀਂ 5 ਤੋਂ ਲੈ ਕੇ 8 ਘੰਟੇ ਕੰਮ ਕਰ ਲਓਗੇ ਤਾਂ ਤੁਹਾਡੀ ਜਿਹੜੀ ਇਨਕਮ ਆ ਜਿਹੜੀ 4 ਲੱਖ ਤੋਂ ਵੱਧ ਆ ਜਾਏਗੀ। ਇਹ ਤੁਹਾਡੇ 'ਤੇ ਡਿਪੈਂਡ ਕਰਦਾ ਵੀ ਹੁਣ ਤੁਸੀਂ ਕਿੰਨਾ ਕੰਮ ਕਰ ਸਕਦੇ ਹੋ। ਮੈਂ ਮਿਨੀਮਮ ਘੱਟੋ ਘੱਟ ਦੱਸਿਆ ਵੀ 3 ਤੋਂ 4 ਘੰਟੇ ਤੁਸੀਂ ਕੰਮ ਕਰਨਾ ਹੀ ਕਰਨਾ ਵਾ ਇਸ ਪਲੇਟਫਾਰਮ ਦੇ ਉੱਤੇ। ਹੁਣ ਆਪਾਂ ਗੱਲ ਕਰਦੇ ਹਾਂ WhatsApp group. ਦੇਖੋ ਅਗਰ ਤੁਸੀਂ WhatsApp group ਨਹੀਂ ਬਣਾਇਆ ਹੈਗਾ, ਚੈਨਲ ਨਹੀਂ ਬਣਾਇਆ ਹੈਗਾ, ਤਾਂ ਤੁਸੀਂ WhatsApp channel ਬਣਾ ਲਓ। ਗਰੁੱਪ ਤੁਹਾਡੇ ਆਲਰੇਡੀ ਬਹੁਤ ਸਾਰੇ ਬਣੇ ਹੀ ਹੋਏ ਨੇ, ਤੁਸੀਂ WhatsApp ਗਰੁੱਪਾਂ ਦੇ ਵਿੱਚ ਜੁਆਇਨ ਵੀ ਹੋਵੋਗੇ। ਤੁਸੀਂ ਉਹਨਾਂ ਦਾ ਫਾਇਦਾ ਕਿਵੇਂ ਲੈਣਾ ਵਾ, ਉਹ ਵੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ। ਮੈਂ ਨਾ ਇੱਕ Amazon affiliate account ਦੇ ਬਾਰੇ ਦੱਸਾਂ ਵਾ, ਤੁਸੀਂ Amazon account ਜਿਹੜਾ ਐਫੀਲੀਏਟ ਅਕਾਊਂਟ ਆ ਤੁਸੀਂ ਕਿਵੇਂ ਬਣਾਉਣਾ ਵਾ, ਉਹਦੇ ਤੇ ਮੈਂ ਆਲਰੇਡੀ ਪਹਿਲਾਂ ਇੱਕ ਵੀਡੀਓ ਬਣਾ ਚੁੱਕਿਆ ਵਾਂ। ਅਗਰ ਤੁਸੀਂ ਮੇਰੀ ਉਹ ਵੀਡੀਓ ਨਹੀਂ ਦੇਖੀ ਤਾਂ ਪਲੀਜ਼ ਮੇਰੀ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਆ, ਪਹਿਲਾਂ ਤੁਸੀਂ ਮੇਰੀ ਉਹ ਵੀਡੀਓ ਜਾ ਕੇ ਦੇਖੋ। ਉਹ ਵੀਡੀਓ ਦੇਖਣ ਤੋਂ ਬਾਅਦ ਫਿਰ ਤੁਸੀਂ ਮੇਰੀ ਇਹ ਵੀਡੀਓ ਦੇਖਿਓ ਤੁਸੀਂ, ਕਿਉਂਕਿ ਜੇ ਤੁਸੀਂ ਉਹ ਵੀਡੀਓ ਦੇਖੋਗੇ ਤਾਂ ਹੀ ਤੁਹਾਡਾ ਇਹ ਵੀਡੀਓ ਦੇਖਣ ਦਾ ਫਾਇਦਾ ਹੋਣਾ ਵਾ। ਕਿਉਂਕਿ ਦੇਖੋ, ਉਹ ਜਦੋਂ ਤੁਸੀਂ ਅਕਾਊਂਟ ਬਣਾ ਲਓਗੇ ਨਾ, ਉੱਥੋਂ ਤੁਸੀਂ ਕੀ ਕਰਨਾ ਵਾ, ਉੱਥੋਂ ਤੁਸੀਂ ਲਿੰਕ ਕਾਪੀ ਕਰਨਾ ਵਾ ਬਸ, ਹੋਰ ਕੁਝ ਨਹੀਂ ਕਰਨਾ। ਉਹ ਜਿਹੜਾ ਤੁਸੀਂ ਅਕਾਊਂਟ ਬਣਾ ਲੈਣਾ, ਜਿੰਨੇ ਵੀ ਤੁਹਾਡੇ 4-5 ਲੱਖ ਰੁਪਏ ਤੁਹਾਡੀ ਇਨਕਮ ਹੋਏਗੀ, ਇਹ ਤੁਹਾਡੇ ਉਹਦੇ ਉਹ ਜਿਹੜਾ ਅਕਾਊਂਟ ਆ, ਜਿਹੜਾ ਐਫੀਲੀਏਟ ਅਕਾਊਂਟ ਆ, ਉਹਦੇ ਵਿੱਚ ਆਉਣੀ ਆ। ਉਹ ਸਾਰੀ ਤੁਹਾਡੇ ਬੈਂਕ ਖਾਤੇ ਵਿੱਚ ਉੱਧਰ ਜਾਣੀ ਆ। WhatsApp ਤੋਂ ਤਾਂ ਆਪਾਂ ਬਸ ਕੰਮ ਹੀ ਲੈਣਾ ਚਾਰ ਸੋਸ਼ਲ ਮੀਡੀਆ ਤੋਂ। ਤਾਂ ਤੁਸੀਂ ਕੀ ਕਰਨਾ, ਪਹਿਲਾਂ ਉਹ ਵੀਡੀਓ ਜਾ ਕੇ ਦੇਖੋ, ਉਹਦਾ ਲਿੰਕ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਵੀ ਦੇ ਦਾਂਗਾ ਤੇ ਮੇਰੇ ਚੈਨਲ ਤੇ ਵੀ ਤੁਸੀਂ ਜਾ ਕੇ ਉਹ ਦੇਖ ਲਓ, Amazon affiliate account ਕਿਵੇਂ ਬਣਾਈਏ। ਉਹ ਤੁਸੀਂ ਅਕਾਊਂਟ ਬਣਾ ਕੇ ਤੁਸੀਂ ਕੀ ਕਰਨਾ, ਉਹਦੇ ਵਿੱਚੋਂ ਕੋਈ ਵੀ ਮੰਨ ਲਓ ਕੋਈ ਚੀਜ਼ ਸੇਲ ਕਰਾਉਣੀ ਆ, ਆਪਾਂ ਕੀ ਕਰਨਾ, ਇਹਦੇ ਵਿੱਚ ਆਪਾਂ ਚੀਜ਼ਾਂ ਸੇਲ ਕਰਾਉਣੀਆਂ ਨੇ। ਕੋਈ ਸੂਟ ਹੋ ਗਿਆ ਜਾਂ ਮੋਬਾਈਲ ਫੋਨ ਹੋ ਗਿਆ ਜਾਂ LED ਹੋ ਗਈ, AC ਹੋ ਗਿਆ, ਕਿਸੇ ਵੀ ਹਰ ਇੱਕ ਚੀਜ਼ਾਂ ਦੀਆਂ ਮਤਲਬ ਆਪਾਂ ਚੀਜ਼ਾਂ ਸੇਲ ਕਰਾਉਣੀਆਂ ਨੇ। ਹੁਣ ਦੇਖੋ ਅੱਗੇ ਗਰਮੀ ਆਉਣ ਵਾਲੀ ਆ, ਹੁਣ ਹਰ ਇੱਕ ਲੋਕਾਂ ਨੇ AC ਖਰੀਦਣੇ ਹੀ ਖਰੀਦਣੇ ਆ। ਤਾਂ ਤੁਸੀਂ ਕੀ ਕਰਨਾ, AC ਹੋ ਗਏ ਜਿਹੜੇ, ਉਹ ਆਪਾਂ ਉਹਨਾਂ ਦੇ ਸੇਲ ਕਰਾਉਣੇ ਆ। ਜਦੋਂ ਆਪਾਂ ਉਹਨਾਂ ਦੀਆਂ ਚੀਜ਼ਾਂ ਸੇਲ ਕਰਾਵਾਂਗੇ ਤਾਂ ਉਹ ਆਪਾਂ ਨੂੰ 5% ਤੋਂ ਲੈ ਕੇ ਆਪਾਂ ਨੂੰ 40% ਤੱਕ ਆਪਾਂ ਨੂੰ ਕਮਿਸ਼ਨ ਦਿੰਦੇ ਨੇ, ਕਿਉਂਕਿ ਆਪਾਂ ਉਹਨਾਂ ਦੀਆਂ ਚੀਜ਼ਾਂ ਸੇਲ ਕਰਵਾਈਆਂ ਨੇ। ਜਦੋਂ ਆਪਾਂ ਉਹਨਾਂ ਚੀਜ਼ਾਂ ਸੇਲ ਕਰਾਵਾਂਗੇ ਤਾਂ ਉਹ ਆਪਾਂ ਨੂੰ 5% ਤੋਂ 40% ਆਪਾਂ ਨੂੰ ਉਹ ਕਮਿਸ਼ਨ ਦੇਣਗੇ ਵੀ ਤੁਸੀਂ ਸਾਡੀ ਚੀਜ਼ਾਂ ਸੇਲ ਕਰਾਈ ਨੇ। ਤੇ ਉਹਦਾ ਜਿੰਨਾ ਵੀ ਪੈਸਾ ਬਣੇਗਾ, ਮੰਨ ਕੇ ਚੱਲੋ ਤੁਸੀਂ ਮਹੀਨੇ ਦੇ ਵਿੱਚ 50 ਚੀਜ਼ਾਂ ਤੁਸੀਂ ਸੇਲ ਕਰਾਤੀਆਂ, ਉਹਦੇ ਵਿੱਚ ਤੁਹਾਨੂੰ 20% ਸੇਲ ਮਿਲੀ ਆ, ਹਨਾ। ਕਿਸੇ ਦਾ ਰੇਟ ਸੀਗਾ 50,000, ਕਿਸੇ ਦਾ 60,000, ਕਿਸੇ ਦਾ 20, ਕਿਸੇ ਦਾ 15,000, ਅਲੱਗ-ਅਲੱਗ ਰੇਟ ਸੀਗੇ। ਉਹਦਾ ਤੁਹਾਨੂੰ ਟੋਟਲ ਮੰਨ ਕੇ ਚੱਲੀਏ ਆਪਾਂ 20% ਮਿਲ ਗਿਆ, ਤਾਂ ਮੰਨ ਕੇ ਚੱਲੋ 20% ਵੀ ਕਿੰਨਾ ਹੁੰਦਾ ਵਾ, ਤਾਂ ਮੰਨ ਕੇ ਚੱਲੋ ਤੁਸੀਂ 2 ਤੋਂ 2.5 ਲੱਖ ਰੁਪਏ ਮੇਰੇ ਖਿਆਲ 'ਚ ਆਰਾਮ ਨਾਲ ਤੁਹਾਡਾ ਹੋ ਜਾਏਗਾ। ਕੰਮ ਕੀ ਕਰਨਾ, ਲਿੰਕ ਬਸ ਸਿਰਫ ਇੱਕੋ ਹੀ ਆ, ਲਿੰਕ ਇੱਕ ਹੀ ਆ, ਤਾਂ ਤੁਸੀਂ WhatsApp ਤੇ ਵੀ ਸ਼ੇਅਰ ਕਰਨਾ ਵਾ, Instagram ਤੇ ਵੀ ਸ਼ੇਅਰ ਕਰਨਾ ਵਾ, Facebook ਗਰੁੱਪਾਂ ਦੇ ਵਿੱਚ ਵੀ ਸ਼ੇਅਰ ਕਰਨਾ ਤੇ Telegram ਦੇ ਵਿੱਚ ਵੀ ਸ਼ੇਅਰ ਕਰਨਾ ਵਾ ਉਹਨੂੰ। ਤਾਂ ਉਹ ਜਿਹੜਾ ਕੋਈ ਵੀ ਬੰਦਾ ਉੱਥੋਂ ਕੋਈ ਚੀਜ਼ ਬਾਏ ਕਰੂਗਾ, ਮੰਨ ਲਓ ਤੁਸੀਂ ਇੱਕ ਲਿੰਕ ਸ਼ੇਅਰ ਕਰਤਾ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਹਰ ਇੱਕ ਬੰਦੇ ਕੋਲ, ਕਿਸੇ ਕੋਲ ਟਾਈਮ ਨਹੀਂ ਹੈਗਾ ਕਿ ਉਹ ਦੁਕਾਨ 'ਤੇ ਜਾ ਕੇ ਕੋਈ ਚੀਜ਼ ਖਰੀਦੇ ਜਾਂ ਕਿਸੇ ਵੀ ਤਰ੍ਹਾਂ ਦੀ, ਮਤਲਬ ਕਿਸੇ ਕੋਲ ਸਮਾਂ ਹੀ ਨਹੀਂ ਹੈਗਾ। ਹਰ ਇੱਕ ਕੋਈ ਬੰਦਾ ਤੁਸੀਂ ਦੇਖੋ 85% ਲੋਕ ਨੇ ਨਾ ਜਿਹੜੇ, 85% ਲੋਕ ਨੇ ਜਿਹੜੇ ਉਹ ਔਨਲਾਈਨ ਸ਼ੋਪਿੰਗ ਕਰਦੇ ਪਏ ਨੇ। ਹਰ ਇੱਕ ਕੋਈ ਬੰਦਾ ਦੇਖੋ ਆਪਣੇ ਮੋਬਾਈਲ ਤੋਂ ਜਾਂ PC ਤੋਂ, ਲੈਪਟਾਪ ਤੋਂ, ਹਰ ਇੱਕ ਕੋਈ ਬੰਦਾ Amazon, Flipkart ਹੋ ਗਿਆ, ਇਹੋ ਜਿਹੀਆਂ ਚੀਜ਼ਾਂ ਤੋਂ ਉਹ ਚੀਜ਼ਾਂ ਨੂੰ ਖਰੀਦ ਰਿਹਾ ਵਾ, ਬਾਏ ਕਰਦਾ ਪਿਆ ਵਾ। ਕਿਉਂ ਨਾ ਆਪਾਂ ਵੀ ਉਹਨਾਂ ਦੀ ਚੀਜ਼ਾਂ ਦਾ ਆਪਾਂ ਫਾਇਦਾ ਲਈਏ, ਆਪਾਂ ਉਹਨਾਂ ਚੀਜ਼ਾਂ ਆਪਾਂ ਸੇਲ ਕਰਾਈਏ ਤੇ ਸਾਨੂੰ ਕਮਿਸ਼ਨ ਹੋਵੇ। ਮੰਨ ਕੇ ਚੱਲੋ ਹੁਣ ਤੁਹਾਡੇ ਘਰ ਦੇ ਵਿੱਚ 15 ਮੈਂਬਰ ਨੇ, 15 ਮੈਂਬਰ ਮੰਨ ਕੇ ਚੱਲੋ ਤੁਹਾਡੇ ਘਰ ਦੇ ਵਿੱਚ ਸਾਰੇ ਚਾਚੇ ਤਾਏ ਜੋ ਵੀ ਹੈਗੇ ਸਾਰੇ ਲਾ ਕੇ ਮੰਨ ਕੇ ਚੱਲੋ, ਉਹਨਾਂ ਦੇ ਵਿੱਚੋਂ ਵੀ ਕੋਈ ਨਾ ਤਾਂ ਕੋਈ ਬੰਦਾ ਕੋਈ ਚੀਜ਼ ਬਾਏ ਕਰਦਾ ਹੀ ਹੋਣਾ ਨਾ Amazon ਤੋਂ। ਤੁਸੀਂ ਕੀ ਕਰੋ, ਹੁਣ ਮੰਨ ਕੇ ਚੱਲੋ ਤੁਹਾਡੇ ਭਰਾ ਨੇ ਕੋਈ ਚੀਜ਼ ਬਾਏ ਕਰਨੀ ਆ, ਤੁਹਾਡੇ ਭਰਾ ਨੇ ਮੰਨ ਕੇ ਚੱਲੋ LED bye ਕਰਨੀ ਆ, LED bye ਕਰਨੀ ਆ, ਉਹ online ਲੈਣਾ ਚਾਹੁੰਦਾ ਵਾ।
ਤੁਸੀਂ ਕਿਉਂ ਨਹੀਂ LED ਦਾ ਲਿੰਕ ਆ ਜਿਹੜਾ ਤੁਸੀਂ ਪਹਿਲਾਂ ਆਪਣਾ ਉਹ Amazon affiliate account ਦੇ ਵਿੱਚੋਂ ਕੱਢੋ, ਉਹ ਕੱਢ ਕੇ ਤੁਸੀਂ ਆਪਣੇ ਭਰਾ ਨੂੰ ਲਿੰਕ ਨੂੰ ਦੇ ਦਿਓ। ਆਪਣੇ ਭਰਾ ਨੂੰ ਕਹੋ ਵੀ ਇਹ ਲਿੰਕ 'ਤੇ ਜਾ ਕੇ ਕਲਿੱਕ ਕਰ ਵੀ ਤੈਨੂੰ ਉਹ LED ਚਾਹੀਦੀ, ਤੈਨੂੰ LED ਮਿਲ ਜੇਗੀ ਤੇ ਮੈਨੂੰ ਕਮਿਸ਼ਨ ਮਿਲ ਜੇਗਾ। ਉਹ LED ਜਦੋਂ ਲਏਗਾ ਤਾਂ ਉਹਦਾ ਜਿੰਨਾ ਵੀ ਕਮਿਸ਼ਨ ਹੋਏਗਾ, 5%, 10% ਕਮਿਸ਼ਨ ਉਹ ਤੁਹਾਨੂੰ ਆਰਾਮ ਨਾਲ ਮਿਲ ਜੇਗਾ ਤੇ ਤੁਹਾਡੇ ਖਾਤੇ ਦੇ ਵਿੱਚ ਉਹ ਸਾਰੇ ਪੈਸੇ ਆ ਜਾਣਗੇ। ਬਸ ਤੁਸੀਂ ਆਹ ਚਾਰ ਚੀਜ਼ਾਂ 'ਤੇ ਕੰਮ ਕਰਨਾ ਵਾ ਤੁਸੀਂ, ਤੇ ਇੱਕ WhatsApp channel ਤੁਸੀਂ ਜ਼ਰੂਰ ਬਣਾ ਲੈਣਾ। WhatsApp channel ਜਦੋਂ ਤੁਸੀਂ ਬਣਾਓਗੇ, ਉਹ ਚੈਨਲ ਤੁਹਾਡਾ ਬਹੁਤ ਜਲਦੀ ਗਰੋ ਕਰੇਗਾ। ਤੇ ਤੁਸੀਂ WhatsApp 'ਤੇ ਜਿੰਨਾ ਵੀ ਤੁਸੀਂ ਮੰਨ ਲਓ ਇੱਕ ਦਿਨ ਦੇ ਵਿੱਚ ਤੁਸੀਂ 50 ਤੁਸੀਂ ਲਿੰਕ ਪਾਤੀ ਵੀ ਆਹ ਚੀਜ਼ਾਂ ਬਾਏ ਕਰੋ, ਉਹ ਮੰਨ ਲਓ ਤੁਹਾਡੇ ਜਿਹੜੇ WhatsApp channel ਦੇ ਉੱਤੇ ਤੁਹਾਡੇ ਫੋਲੋਅਰਸ ਹੈਗੇ ਨੇ 10,000, 10,000 ਦੇ ਵਿੱਚੋਂ ਮੰਨ ਕੇ ਚੱਲੋ ਤੁਸੀਂ 20 ਲੋਕਾਂ ਨੇ ਵੀ ਚੀਜ਼ ਖਰੀਦ ਲਈ, 10,000 ਲੋਕ ਬਹੁਤ ਹੁੰਦੇ ਨੇ, 10,000 ਲੋਕਾਂ ਦੇ ਵਿੱਚੋਂ 20 ਬੰਦਿਆਂ ਨੇ ਵੀ ਇੱਕ ਚੀਜ਼ ਖਰੀਦ ਲਈ ਤੁਹਾਡੇ WhatsApp ਤੋਂ ਆ ਕੇ, ਤੁਹਾਡੇ ਤਾਂ ਚਾਂਦੀ ਬਣ ਗਈ, ਠੀਕ ਹੈ ਨਾ, ਤੁਹਾਡੇ ਤਾਂ ਨਜ਼ਾਰੇ ਹੀ ਨਜ਼ਾਰੇ ਲੱਗ ਗਏ। ਕਿਉਂ? ਕਿਉਂਕਿ ਉਹਨੇ 20 ਬੰਦਿਆਂ ਨੇ ਵੀ ਕੋਈ ਚੀਜ਼ ਖਰੀਦ ਲਈ ਜਾਂ 10 ਬੰਦਿਆਂ ਨੇ ਵੀ ਚੀਜ਼ ਖਰੀਦ ਲਈ, ਤਾਂ ਮੰਨ ਕੇ ਚੱਲੋ 15,000 ਤੋਂ ਲੈ ਕੇ 20,000 ਰੁਪਈਆ ਤੁਹਾਡਾ ਆਰਾਮ ਨਾਲ ਬਣ ਗਿਆ ਇੱਕ ਦਿਨ ਦਾ। ਵੀ ਇੱਕ ਦਿਨ ਦਾ ਕਿਹਾ ਮੈਂ, ਇੱਕ ਦਿਨ ਦਾ 15 ਤੋਂ 20,000 ਰੁਪਈਆ ਮੰਨ ਕੇ ਚੱਲੋ। ਜੇ ਤੁਸੀਂ 20,000 ਵੀ ਤੁਸੀਂ ਇੱਕ ਦਿਨ ਦਾ ਡੇਲੀ ਇਸੀ ਤਰ੍ਹਾਂ ਤੁਸੀਂ ਕਮਾਈਏ ਕਮਾਈਏ ਤਾਂ ਮੰਨ ਕੇ ਚੱਲੋ ਮਹੀਨੇ ਦਾ ਦੇਖ ਲਓ 3 ਦੂਣੀ 6, 6 ਲੱਖ ਰੁਪਈਆ, ਸੋਰੀ 6 ਲੱਖ ਰੁਪਈਆ ਤੁਹਾਡਾ ਹੋ ਗਿਆ ਮਹੀਨੇ ਦਾ। 6 ਲੱਖ ਰੁਪਈਆ ਬਹੁਤ ਜ਼ਿਆਦਾ ਹੁੰਦਾ, 6 ਲੱਖ ਦੇ ਵਿੱਚ ਤੁਸੀਂ ਰਾਜੇ ਬਣ ਗਏ, ਰਾਜੇ। ਹੋਰ ਤੁਹਾਨੂੰ ਚਾਹੀਦਾ ਕੀ ਆ? ਸੋ ਉਮੀਦ ਕਰਦਾ ਕਿ ਜਿਹੜਾ ਅੱਜ ਦੀ ਵੀਡੀਓ ਦੇ ਵਿੱਚ ਜੋ ਵੀ ਮੈਂ ਤੁਹਾਨੂੰ ਸਮਝਾਇਆ ਵਾ ਉਹ ਤੁਹਾਨੂੰ ਸਮਝ ਆ ਗਿਆ ਹੋਣਾ ਪ੍ਰੋਪਰਲੀ ਚੰਗੇ ਤਰੀਕੇ ਨਾਲ। ਅਗਰ ਤੁਹਾਨੂੰ ਫਿਰ ਵੀ ਤੁਹਾਡਾ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਡਾਊਟ ਹੈਗਾ ਤਾਂ ਤੁਸੀਂ ਇਸ ਵੀਡੀਓ ਦੇ ਕਮੈਂਟ ਦੇ ਵਿੱਚ ਜਾ ਕੇ ਆਪਣੀ ਪ੍ਰੋਬਲਮ ਤੁਸੀਂ ਲਿਖ ਦਿਓ, ਜਾਂ ਤੁਸੀਂ ਮੈਨੂੰ ਇੰਸਟਾਗ੍ਰਾਮ 'ਤੇ ਤੁਸੀਂ ਮੈਨੂੰ ਫੋਲੋ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ WhatsApp 'ਤੇ ਤੁਸੀਂ ਮੈਨੂੰ ਕਿਸੇ ਵੀ ਟਾਈਮ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ, ਜਾਂ ਤੁਸੀਂ ਮੈਨੂੰ ਕਿਸੇ ਵੀ ਟਾਈਮ ਤੁਸੀਂ ਮੈਨੂੰ ਕਾਲ ਕਰਕੇ ਆਪਣਾ ਜਿਹੜਾ ਤੁਸੀਂ ਤੁਹਾਡੀ ਕੋਈ ਪ੍ਰੋਬਲਮ ਆ ਤੁਸੀਂ ਆਪਣੀ ਪ੍ਰੋਬਲਮ ਸੋਲਵ ਕਰਵਾ ਸਕਦੇ ਹੋ। ਅਗਰ ਤੁਸੀਂ ਚਾਹੁੰਦੇ ਹੋ ਕਿ ਮੈਂ ਅਗਲੀ ਵੀਡੀਓ WhatsApp channel ਕਿਵੇਂ ਬਣਾਈਏ, ਵੀ ਅਸੀਂ ਚੈਨਲ ਬਣਾ ਕੇ ਉੱਥੋਂ ਕਿਵੇਂ ਅਸੀਂ ਪੈਸੇ ਕਮਾਈਏ, ਤਾਂ ਤੁਸੀਂ ਪਲੀਜ਼ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟ ਜ਼ਿਆਦਾ ਤੋਂ ਜ਼ਿਆਦਾ ਲਿਖੋ ਵੀ ਮੈਂ WhatsApp channel ਦੇ ਉੱਤੇ ਇੱਕ ਵੀਡੀਓ ਬਣਾ ਕੇ ਲੈ ਕੇ ਆਵਾਂ। ਤਾਂ ਮੈਂ ਉਹ ਵੀਡੀਓ ਅਗਲੇ ਵਾਰੀ ਮੈਂ ਤੁਹਾਡੇ ਵਾਸਤੇ ਉਹ ਵੀਡੀਓ ਬਣਾ ਕੇ ਲੈ ਕੇ ਆਵਾਂਗਾ ਵੀ WhatsApp channel ਤੁਸੀਂ ਕਿਵੇਂ ਬਣਾਉਣਾ ਤੇ ਉਸ ਤੋਂ ਤੁਸੀਂ ਪੈਸੇ ਕਿਵੇਂ ਕਮਾਉਣੇ ਆ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਬਹੁਤ ਵਧੀਆ ਲੱਗੀ ਹੋਵੇਗੀ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਵੀਡੀਓ ਨੂੰ ਖਤਮ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਫੇਰ ਕਹਿੰਦਾ, ਤੁਸੀਂ ਇੱਕ ਵਾਰੀ Amazon affiliate account ਕਿਵੇਂ ਬਣਾਈਦਾ ਉਹ ਵੀਡੀਓ ਤੁਸੀਂ ਮੇਰੇ ਚੈਨਲ ਤੇ ਆਲਰੇਡੀ ਪਈ ਹੋਈ ਆ, ਉਹ ਵੀਡੀਓ ਜਾ ਕੇ ਜ਼ਰੂਰ ਦੇਖੋ ਜੀ। ਸੋ ਦੋਸਤੋ, ਮਿਲਦੇ ਆ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ, ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਮੇਰੀ ਇਸ ਵੀਡੀਓ ਨੂੰ ਦੇਖਿਆ।